ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ ਤੇ ਤੁਹਾਡਾ welcome ਕਰਦੀ ਹਾਂ Mister and Missus Deep Goraya vlogs channel ਤੇ। ਹਾਂ, ਹੁਣੇ ਮੈਂ ਇੱਕ ਵਲੌਗ ਐਂਡ ਕੀਤਾ ਆ ਇੱਥੇ ਬੈਠੇ ਬੈਠੇ ਔਰ ਨਿਊ ਵਲੌਗ ਸਟਾਰਟ ਕਰਦੀ ਪਈ ਹਾਂ ਤੇ ਅਸੀਂ ਪਹੁੰਚ ਚੁੱਕੇ ਹਾਂ ਪਟਿਆਲੇ। ਤੇ ਅਮ, ਗੁਰਦੁਆਰਾ ਸਾਹਿਬ ਜਿਵੇਂ ਮੈਂ ਦੱਸਿਆ ਸੀ ਕਿ ਸ਼ਾਇਦ ਜਾਵਾਂਗੇ, ਬਟ ਨਹੀਂ ਜਾਇਆ ਜਾਣਾ ਕਿਉਂਕਿ ਲੇਟ ਕਾਫੀ ਹੋ ਗਿਆ, ਸਾਢੇ ਤਿੰਨ ਹੋ ਚੁੱਕੇ ਆ ਤੇ ਅਸੀਂ ਮੂਨਕ ਪਹੁੰਚਣਾ ਆ ਤੇ ਫਿਰ ਕੱਲ ਸਵੇਰੇ ਸਾਡੀ ਵਾਪਸੀ ਵੀ ਹੈ ਜਲਦੀ। ਅਸੀਂ ਉੱਥੋਂ ਵੀ ਸਾਢੇ ਚਾਰ ਵਜੇ ਸਵੇਰੇ ਨਿਕਲ ਆਉਣਾ, ਸਾਢੇ ਚਾਰ ਪੰਜ ਵਜੇ ਅਸੀਂ। ਤੇ ਇਸ ਕਰਕੇ ਜੇ ਆਪਾਂ ਹੁਣ ਗੁਰਦੁਆਰਾ ਸਾਹਿਬ ਚਲ ਗਏ ਤੇ ਹੋਰ ਲੇਟ ਹੋ ਜਾਣਾ ਤੇ ਉਹਨਾਂ ਕੋਲ ਸਾਨੂੰ ਬਹੁਤ ਘੱਟ ਟਾਈਮ ਮਿਲਣਾ ਆ।
ਚਾਰ ਵਜੇ।
ਇਸ ਕਰਕੇ ਹੁਣ ਅਸੀਂ ਨਾਲੇ ਜਦੋਂ ਤੱਕ ਉੱਧਰੋਂ ਸਾਨੂੰ ਵਾਹਿਗੁਰੂ ਜੀ ਵੱਲੋਂ ਬੁਲਾਵਾ ਨਹੀਂ ਆਏਗਾ, ਅਸੀਂ ਕਿੱਦਾਂ ਜਾ ਸਕਦੇ ਹਾਂ? ਹਜੇ ਸਾਡੇ ਕਰਮਾਂ 'ਚ ਨਹੀਂ ਲਿਖੇ ਕਿ ਦਰਸ਼ਨ ਮੇਲੇ ਕਰੀਏ। ਤੇ ਇੱਕ ਪਟੇ ਨੇ ਮੇਰੀ ਜਾਨ ਦੁਖੀ ਕੀਤੀ ਹੋਈ ਹੈ। ਬੜਾ ਗੁੱਸਾ ਚੜਦਾ ਲਾਉਣਾ ਮੈਨੂੰ, ਪਰ ਕੀ ਕਰੀਏ, ਟ੍ਰੈਫਿਕ ਰੂਲਸ ਫੋਲੋ ਕਰਨੇ ਪੈਂਦੇ ਆ, ਸਾਡੀ ਸੇਫਟੀ ਵਾਸਤੇ ਨੇ। ਤੇ ਹਜੇ ਮੇਨ ਪਟਿਆਲੇ 'ਚ ਐਂਟਰ ਕੀਤਾ ਨਹੀਂਗਾ ਸੀ, ਮਤਲਬ ਕਰ ਹੀ ਚੁੱਕੇ ਆ ਪਟਿਆਲੇ, ਪਟਿਆਲੇ 'ਚ ਹੀ ਆ, ਮੇਨ ਸਿਟੀ ਨਹੀਂ ਆਈ ਹਜੇ। ਮੇਰੇ ਕਹਿਣ ਦਾ ਹੁਣ ਆ ਗਈ ਮੇਨ ਸਿਟੀ, ਬਸ ਮੈਂ ਦਿਖਾਨੀ ਆ ਹੁਣ।
ਸਿਟੀ ਹੈ ਦੁਖਨਿਵਾਰਨ, ਦੁਖਨਿਵਾਰਨ ਸਾਹਿਬ ਆਉਣਾ।
ਸ਼ਾਇਦ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਏ ਤੇ ਮੈਂ ਇਦਾਂ ਹੀ ਦਰਸ਼ਨ ਕਰਾਉਂਗੀ। ਆ ਸਿਟੀ 'ਚ ਐਂਟਰ ਕਰ ਚੁੱਕੇ ਆ ਤੇ ਬਸ ਇੱਥੇ ਨਾ ਚੌਂਕ 'ਚ ਆਉਣਾ ਹੈ।
ਇੱਕ ਦਿਨ ਅਸੀਂ ਇੱਥੇ ਸਾਰਾ ਦਿਨ ਰਹੇ ਸੀ, ਸਵੇਰੇ ਸੱਤ ਅੱਠ ਵਜੇ ਆਏ।
ਗੁਰਦੁਆਰਾ ਦੂਖ ਨਿਵਾਰਨ ਸਾਹਿਬ ਆ ਗਏ, ਆ ਗਿਆ, ਆ ਗਿਆ ਗੁਰਦੁਆਰਾ ਸਾਹਿਬ।
ਵਾਹਿਗੁਰੂ।
ਵਾਹਿਗੁਰੂ ਜੀ, ਇੱਧਰੋਂ ਦਿਖਾਉਣੀ, ਇਹ ਬੈਕ ਸਾਈਡ ਹੈ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਦੀ।
ਹੋਰ ਇੱਕ
ਉਧਰੋਂ ਉਹ ਸਾਹਮਣੇ ਐਂਟਰੈਂਸ ਆ ਇੱਥੋਂ। ਆ ਦੇਖੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਹਲੋ ਜੀ, ਕਰੋ ਤੁਸੀਂ ਵੀ ਦਰਸ਼ਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸੱਚੇ ਪਾਤਸ਼ਾਹ। ਬਾਕੀ ਮੇਨ ਉਧਰੋਂ ਦਿਖਾਨੀ ਆ।
ਤੇ ਬੋਰਡ ਬੋਰਡ ਉੱਪਰ
ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਜੀ, ਤੁਸੀਂ ਵੀ ਦਰਸ਼ਨ ਕਰ ਲਏ ਸਾਡੇ ਨਾਲ, ਅਸੀਂ ਵੀ ਕਰ ਲਏ ਆ।
ਉੱਧਰ ਵੀ ਆ।
ਆ ਦੇਖੋ ਜੀ, ਇੱਧਰੋਂ ਕਰੋ ਜੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦਰਸ਼ਨ। ਔਰ ਬਹੁਤ ਵਧੀਆ ਲੱਗਦਾ ਪਿਆ ਆ। ਹਲੋ ਜੀ, ਕਰੋ ਦਰਸ਼ਨ ਤੁਸੀਂ ਵੀ। ਸੱਚੀ ਬੜਾ ਹੀ ਵਧੀਆ ਲੱਗਾ, ਦਿਲ ਤੇ ਕਰਦਾ ਪਿਆ ਸੀ ਕਿ ਜਾਈਏ, ਪਰ ਦੇਖ ਲਓ ਸ਼ਾਇਦ ਨਹੀਂ ਹੈਗਾ ਕਰਮਾਂ 'ਚ ਕਿ ਇੱਥੋਂ ਇੰਨੀ ਨੇੜੇ ਆ ਕੇ ਵੀ ਅਸੀਂ ਨਹੀਂ ਜਾ ਸਕੇ। ਵਾਹਿਗੁਰੂ ਸੱਚੇ ਪਾਤਸ਼ਾਹ ਛੇਤੀ ਬੁਲਾਏ ਸਾਨੂੰ ਦੁਬਾਰਾ। ਇਹ ਨਾ ਇੱਥੇ ਦੇਖੋ ਆਪਣੇ ਗੁਰਮੁਖੀ ਲਿਖੀ ਹੋਈ ਹੈ, ਬਹੁਤ ਵਧੀਆ ਲੱਗਾ ਮੈਨੂੰ ਇਹ ਚੀਜ਼। ਇੱਥੇ ਬੋਲਤੇ ਆਪਣਾ ਊੜਾ ਐੜਾ, ਆ ਦੇਖੋ ਆ ਲਿਖਿਆ ਹੋਇਆ ਆ।
ਮਤਲਬ ਆਪਣੀ ਗੁਰਮੁਖੀ ਭਾਸ਼ਾ ਨੂੰ ਪਹਿਲ ਦਿੱਤੀ ਹੋਈ ਹੈ ਪਟਿਆਲੇ। ਦੋਨੋਂ ਸਾਈਡ ਆ, ਇੱਧਰ ਵੀ ਦੇਖੋ ਤੇ ਬਹੁਤ ਵਧੀਆ ਲੱਗਦਾ ਪਿਆ ਆ ਮੈਨੂੰ ਏਰੀਆ ਨਾ ਇਹ ਪਟਿਆਲਾ। ਬਹੁਤ ਸੁਣੀਦਾ ਹੁੰਦਾ ਸੀ ਪਟਿਆਲਾ, ਪਟਿਆਲੇ ਦੀ ਕਈ ਚੀਜ਼ਾਂ ਫੇਮਸ ਆ, ਪਟਿਆਲਾ ਸਲਵਾਰ ਆ, ਪਟਿਆਲਾ ਜੁੱਤੀ ਏ। ਔਰ ਮੈਨੂੰ ਅੱਜ ਹੀ ਪਤਾ ਚੱਲਿਆ ਡੈਡੀ ਤੋਂ ਕਿ ਪਟਿਆਲੇ ਦੇ ਪਰਾਂਦੇ ਵੀ ਫੇਮਸ ਨੇ। ਔਰ ਹੋਰ ਵੀ ਜਿਹੜੀ ਕੋਈ ਚੀਜ਼ ਫੇਮਸ ਹੋਈ ਪਟਿਆਲੇ ਦੀ ਦੱਸਿਓ। ਪਟਿਆਲਾ ਇੱਕ ਹੋਰ ਫੇਮਸ ਆ ਚੀਜ਼ ਜਿਹਦਾ ਮੈਂ ਨਾਮ ਨਹੀਂ ਲੈ ਸਕਦੀ। ਥੋੜ੍ਹਾ ਜਿਹਾ ਹੀ ਆਏ ਆ ਉੱਥੇ, ਟ੍ਰੈਫਿਕ ਲਾਈ ਸਿਗਨਲ ਤੇ ਰੁਕੇ ਸੀ, ਇੱਥੇ ਫਿਰ ਬਸ ਪੰਜ ਚਾਰ ਤਿੰਨ ਦੋ ਇੱਕ ਗੋ ਹੋ ਗਿਆ, ਨਿਕਲਦੇ ਹਾਂ ਹੁਣ। ਮਤਲਬ ਕਿ ਸਾਡੇ ਕੀਰਤਪੁਰ ਤੇ ਕਿਤੇ ਵੀ ਹੈ ਨੀਗਾ, ਲੁਧਿਆਣੇ ਆ ਕੀਰਤਪੁਰ। ਇੱਧਰ ਚੱਲਣ ਦੇ ਕੋਈ ਵੀ ਆਉਂਦੇ ਕੋਈ ਨਹੀਂ ਦੇਖਦਾ, ਬਸ ਜਿਹਨੇ ਨਿਕਲਣਾ ਉਹੀ ਦੇਖੇ, ਦੂਜਾ ਆਪਣਾ ਬਚਾਅ ਕਰੇ। ਕੋਈ ਉਹ ਤੇ ਹੈ ਹੀ ਨਹੀਂ, ਕੋਈ ਸਿਗਨਲ ਸੁਗਨਲ ਹੈ ਹੀ ਨਹੀਂ ਨਾ, ਹੈ ਨੀਗਾ ਉੱਥੇ ਤੇ ਚੱਲਣ ਦੇ ਬਸ।
ਜਿਹੜਾ ਪਹਿਲਾਂ ਨਿਕਲ ਗਿਆ ਉਹ ਸਿਕੰਦਰ।
ਹਾਂ, ਲਾਈਟਾਂ ਹੀ ਹੈ ਨਹੀਂ ਗੀਆਂ, ਪੁਲ ਨੇ, ਹਾਂ ਉੱਥੇ ਲਾਈਟਾਂ ਹੈ ਨਹੀਂ ਗੀਆਂ, ਪੁਲ ਨੇ ਉੱਥੇ ਵੀ।
ਕੀਰਤਪੁਰ ਚ ਲਾਈਟਾਂ ਹੀ ਹੈ ਨਹੀਂ, ਪੁੱਲ ਨੇ, ਪੁੱਲ ਨੇ।
ਬਟ I ਲਵ ਕੀਰਤਪੁਰ ਸਾਹਿਬ, ਵਧੀਆ ਲੱਗਦਾ ਆ ਬਹੁਤ, ਕਿਉਂਕਿ ਬਹੁਤ ਸ਼ਾਂਤ ਇਲਾਕਾ ਆ, ਕੋਈ ਜ਼ਿਆਦਾ ਰੌਲਾ ਰੱਪਾ ਨਹੀਂ, ਕੋਈ ਜ਼ਿਆਦਾ ਪੋਲਿਊਸ਼ਨ ਨਹੀਂ। ਔਰ
ਤੇਰੇ ਆਉਣ ਕਰਦੇ ਸਫਾਈ ਕਰਾਈ ਸਾਰੀ ਪਹਿਲਾਂ ਮੈਂ ਪੂਰੇ ਸ਼ਹਿਰ ਚ।
ਅੱਛਾ, ਮੇਰੇ ਆਉਣ ਕਰਕੇ ਵਾਹ।
ਹਾਂ, ਮੈਂ ਮੋਦੀ ਦੀ ਵੱਡੀ ਭੈਣ ਨੇ ਆਉਣਾ।
ਮੋਦੀ ਦੀ ਵੱਡੀ ਭੈਣ ਨੇ।
ਅੱਛਾ, ਤੇ ਤੁਸੀਂ ਫਿਰ ਮੋਦੀ ਦੇ ਜੀਜਾ ਜੀ ਲੱਗੇ। ਪਰ ਸੌਰੀ, ਮੈਨੂੰ ਉਹਦੀ ਭੈਣ ਤੇ ਨਾ ਬਣਾਓ ਬਈ, ਇਹ ਤੇ ਮੈਂ ਵੀਡੀਓ 'ਚ ਵੀ ਕਹਾਂਗੀ, ਉਹਦੀ ਭੈਣ ਤੇ ਮੈਂ ਭੁੱਲ ਕੇ ਵੀ ਨਾ ਬਣੇ।
ਆਹੋ, ਕੁੜੀ ਦੇ ਵਾਲ ਕਿੰਨੇ ਲੰਮੇ ਆ।
ਦੇਖਦੇ ਪਏ ਕੁੜੀ ਦੇ ਵਾਲ ਕਿੱਡੇ ਲੰਮੇ ਸੋਹਣੇ ਲੱਗਦੇ ਪਏ ਆ,
ਦੇ ਟਾਇਰਾਂ ਦਾ
ਵਧੀਆ ਲੱਗਦਾ। ਹਰਿਆਲੀ ਕਿੰਨੀ ਇੱਥੇ ਪਟਿਆਲੇ 'ਚ। ਤਾਂ ਅੱਗੇ ਲਾਇਆ ਉਹਨਾਂ ਸਟਾਪ, ਕਿਹੜੀ ਗੱਲੋਂ ਸਟਾਪ ਵੀ, ਅਸੀਂ ਤਾਂ ਜਾਣਾ ਹੀ ਜਾਣਾ, ਸਾਨੂੰ ਰੋਕ ਨਹੀਂ ਸਕਦੇ। ਗਾਣਾ ਹੈਗਾ ਨਾ ਮੈਨੂੰ ਕਿਹੜਾ
ਇਹ ਗਲੀ ਸਰਕਾਰੀ ਹੈ, ਸਾਨੂੰ ਰੋਕ ਨਹੀਂ ਸਕਦੀ ਤੂੰ।
ਤੂੰ। ਔਰ ਬਹੁਤ ਵਧੀਆ, ਮਤਲਬ ਜਿਵੇਂ ਮੋਹਾਲੀ 'ਚ ਆਪਣਾ ਤੇਈ ਸੈਕਟਰ ਸਤਾਰਾਂ ਉੱਦਾਂ ਦਾ ਏਰੀਆ ਬਣਿਆ ਹੋਇਆ, ਵਧੀਆ ਆ। I like it. Sai market, Sullar main man main ਜੋ ਵੀ ਹੈ। ਤੇ ਹੁਣ ਮੰਨਤ ਨੂੰ ਲੱਗੀ ਪਿਆਸ ਤੇ ਕੁਛ ਲੈਨੇ ਆ। ਅਸੀਂ ਗਲਤ ਆ ਗਏ ਆ ਗੱਲਾਂ ਗੱਲਾਂ ਦੇ ਵਿੱਚ। ਹੁਣ ਦੇਖਦੇ ਪਏ ਆ ਮੈਪ ਤੋਂ ਕਿੰਨਾ ਕੁ ਆਏ ਆ,
ਇੱਥੋਂ ਮੁੜਨਾ ਪੈਣਾ।
ਥੋੜਾ ਹੀ ਆਏ ਆ, ਜ਼ਿਆਦਾ ਨਹੀਂ ਆਏ। ਇੱਥੋਂ ਮੁੜ ਜਾਣਾ ਹੈ।
ਚਲੋ ਜੀ, ਇੱਥੋਂ ਆਪਾਂ ਲੈ ਲਿਆ ਯੂ ਟਰਨ। ਇਸ ਸਾਡਾ ਲਿਖਿਆ ਹੋਇਆ ਸੀ ਇੱਧਰ
ਯੂ ਟਰਨ ਕਿਉਂ ਲੈਂਦੇ ਹੁੰਦੇ? ਮੈਂ S W V S S.
S W ਵੀ ਟਰਨ ਨਹੀਂ ਨਾ ਲਿਆ ਜਾਂਦਾ, ਯੂ ਟਰਨ ਹੀ ਲੈਣਾ ਪੈਂਦਾ। ਆ ਯੂ ਟਰਨ ਹੋ ਗਿਆ ਨਾ, ਦੇਖੋ ਉਧਰੋਂ ਆਏ ਇੰਜ ਕਰਕੇ ਯੂ ਟਰਨ ਹੋ ਗਿਆ ਤਾਂ ਯੂ ਟਰਨ।
ਕੀ ਕਰਨ ਡਈ ਆ ਤੂੰ?
ਇਹ ਕਾਵੜ ਯਾਤਰਾ ਆ ਦੋ ਚਾਰ ਹੀ ਦਿਸੇ ਨੇ ਮੈਨੂੰ।
ਸਮਾਣਾ।
ਹਰਿਦੁਆਰ ਬਹੁਤ ਆਉਂਦੀ ਕਾਵੜ ਯਾਤਰਾ, ਮਤਲਬ ਕਿ ਕਾਵੜੀਏ ਬੋਲਦੇ ਨੇ।
ਗਿਆ।
ਆ ਦੇਖੋ ਜੀ, ਇਹ ਬਹੁਤ ਵੱਡਾ ਹੈ ਨਾ, ਮਤਲਬ ਇੱਥੇ ਆ
Cantt army area.
Army area, ਉਹ ਕੈਂਟ, ਪਟਿਆਲਾ ਕੈਂਟ ਆ ਵੀ। ਆ ਇੱਧਰ ਇੱਧਰ ਰੈਸੀਡੈਂਸ ਆ, ਦੇਖੋ ਕੁਆਟਰ ਨੇ ਮਿਲਟ ਉਹਨਾਂ ਦੇ ਨਾ, ਇਹ ਬੜਾ ਵਧੀਆ ਲੱਗਦਾ ਹੈ।
ਇੱਥੇ ਰਹਿ ਵੀ
ਆਪਾਂ ਵੀ ਗਏ ਹਾਂ ਕੁਆਟਰ 'ਚ, ਜਲੰਧਰ ਵੀ ਗਏ ਹਾਂ ਔਰ ਚੱਕੀ ਬੈਂਕ ਉੱਥੇ ਗਏ ਹਾਂ, ਦੋ ਜਗ੍ਹਾ ਗਏ ਹਾਂ, ਪਰ ਜਲੰਧਰ ਵਧੀਆ ਲੱਗਾ ਸੀਗਾ। ਚੱਕੀ ਬੈਂਕ ਵੀ ਵਧੀਆ ਏਰੀਆ ਹੈ।
ਇੱਥੇ ਰਹਿ ਪੈਂਦੇ।
ਲੱਗੀ ਸੀ ਮੈਂ ਤੇ ਫਰੂਟੀ ਔਰ ਇਹਨਾਂ ਦੀ ਸਟਿੰਗ ਆ ਪਈ ਹੈ। ਇਹ ਵੀ ਸਟਿੰਗ ਲਵਰ। ਪਤਾ ਮੈਨੂੰ ਦੱਸਿਓ ਕਿ ਸਟਿੰਗ ਪੀਣੀ ਚਾਹੀਦੀ, ਪੀਣੀ ਤੇ ਵੀ ਨਹੀਂ ਚਾਹੀਦੀ, ਬਟ ਮੈਨੂੰ ਕਦੀ ਕਦੀ ਵਧੀਆ ਲੱਗਦੀ, ਮੈਂ ਪੀ ਲੈਂਦੀ ਆ, ਜ਼ਿਆਦਾ ਨਹੀਂ ਪੀਂਦੀ। ਇਹ ਤੇ ਮੰਨਤ ਵੀ ਮੰਨੇਗੀ ਕਿ ਮੈਂ ਫਰੂਟੀ, ਸਟਿੰਗ ਇਹ ਚੀਜ਼ਾਂ ਅਵੋਇਡ ਕਰਦੀ ਆ। ਬੇਸ਼ੱਕ ਮੈਂ ਫਾਸਟ ਫੂਡ ਜ਼ਿਆਦਾ ਖਾਂਦੀ ਆ, ਬਟ
ਸਟਿੰਗ ਚ ਤਾਂ ਜਾਨ ਵਸਦੀ ਹੈ।
ਇਹਦੇ 'ਚ ਇੰਨੀ ਬੰਦਿਆਂ ਨੇ ਕੰਜੂਸੀ ਕੀਤੀ ਹੈ। ਆ ਜਿਹੜੀ ਦੀ ਸਟੋਰ ਹੈ, ਇਹ ਹੁਣ ਕਾਗਜ਼ ਦੀ ਦੇਣ ਲੱਗ ਗਏ ਨਾਲ, ਕਮਾਲ ਆ।
ਨਿੱਕੇ ਹੁੰਦੇ ਮੈਂ ਵੀ ਫਰੂਟੀ ਪੀਂਦੀ ਹਾਂ, ਪਰ ਹੁਣ ਤਾਂ ਮੇਰੀ ਸਟਿੰਗ ਚ ਜਾਨ ਵਸਦੀ ਹੈ।
ਹੂੰ ਜੰਨਤ ਨੂੰ ਮਾਜਾ ਬਹੁਤ ਪਸੰਦ ਹੁੰਦਾ ਸੀ, ਫੇਵਰੇਟ ਸੀ। ਤੁਸੀਂ ਕਦੋਂ ਪੀਣੀ ਹੈ?
ਰੋਤੇ
ਇਹਨਾਂ ਨੂੰ ਤੇ ਸਟਿੰਗ ਇੰਨੀ ਪਸੰਦ ਆ ਕੋਈ ਹੱਦ ਨਹੀਂ। ਤੇ ਮੱਟੋ ਨੂੰ ਵੀ, ਮੱਟੋ ਨੇ ਵੀ ਉਹੀ ਲਈ ਹੈ ਜ਼ਹਿਰ। ਉਹਨਾਂ ਨੇ ਤੇ ਬਾਅਦ ਚ ਪੀਣੀ ਹੈ, ਡਰਾਈਵਿੰਗ ਕਰਦੇ ਪਏ ਆਪਣਾ। ਮੱਟੋ ਉਹਨਾਂ ਨੇ ਪੀ ਲਈ, ਪੀ ਲਈ ਹੈ। ਹਾਂ ਵੀ ਸਮਾਣੇ ਐਂਟਰੀ ਕਰ ਚੁੱਕੇ ਆ, ਗੜੀ ਸਾਹਿਬ ਬਾਦਸ਼ਾਹਪੁਰ। ਆਪਾਂ ਕਿੱਧਰ ਨੂੰ ਜਾਣਾ ਆ?
ਵੇਖ ਲੈਂਦੇ ਹੁਣ।
ਅੱਛਾ, ਇੱਥੇ ਤਾਂ ਰੁੱਕ ਕੇ ਮੈਪ ਤੋਂ ਦੇਖਣ ਲੱਗੇ ਨੇ। ਨਾਲ ਨਾਲ ਆਪਾਂ ਇੱਧਰ ਨੂੰ ਜਾਣਾ ਆ ਹੁਣ।
ਇਹ ਉਹੀ ਨਹਿਰ ਆ ਆਪਣੀ ਕੀਰਤਪੁਰ ਵਾਲੀ,
ਕੀਰਤਪੁਰ ਵਾਲੀ ਨਹਿਰ ਆ,
ਛੋਟੀ ਹੋਈ, ਪਾਣੀ ਵੰਡ ਤੇ ਵੱਡਿਆ ਜਾਂਦਾ ਨਾ ਗਾਵਾਂ ਚ।
ਠੀਕ ਹੈ। ਪਾਣੀ ਦਾ ਕਲਰ ਵੀ ਉਦਾਂ ਦਾ ਹੀ ਹੈ, ਹਰਾ ਹਰਾ। ਔਰ ਬਸ ਪੈ ਗਏ ਆ ਇੱਧਰ। ਸ਼ਾਰਟਕਟ ਹੈ ਇੱਧਰ ਨੂੰ ਕਿ ਵੈਸੇ ਰਸਤਾ ਆ ਕੋਈ?
ਨਹੀਂ, ਨਾਲ ਨਾਲ ਹੀ ਆ।
ਅੱਛਾ, ਠੀਕ ਹੈ ਜੀ। ਅਜ਼ੀਮਗੜ੍ਹ ਆ, ਅਜ਼ੀਮਗੜ੍ਹ। ਚੌਂਕ ਦੇਖੋ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਆਇਆ। ਇੱਥੇ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਪਿਆ ਆ।
ਆਹ ਦੇਖੋ,
ਹੁਣੇ ਪਲਟੀ ਜਾਊਗੀ।
ਤਾਂ ਹੀ ਇੱਥੇ ਇੰਨੀ ਦੁਨੀਆ ਖੜੀ ਹੋਈ ਹੈ।
ਤੇਜ਼ ਹੋਣੀ ਗੱਡੀ।
ਤੋਬਾ, ਆਹ ਦੇਖੋ, ਹਾਏ, ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ, ਪਤਾ ਨਹੀਂ ਜੀ ਬਚੇ ਨੇ ਕਿ ਨਹੀਂ, ਪੁੱਛਿਓ ਕਿਸੇ ਨੂੰ। ਜਿਹੜੇ ਗੱਡੀ ਦੇ ਵਿੱਚ ਮੈਂਬਰ ਸੀਗੇ, ਹਸਪੀਟਲ ਲੈ ਗਏ ਆ। ਕਾਫੀ ਜ਼ਿਆਦਾ ਤਗੜਾ ਐਕਸੀਡੈਂਟ ਹੋਇਆ। ਜਿਵੇਂ ਗੱਡੀ ਦੇਖਦੀ ਪਈ ਸੀ ਨਾ, ਇੱਕ ਸਾਈਡ ਤੋਂ ਤੇ ਪੂਰੀ ਡੈਮੇਜ ਹੋ ਗਈ। ਕੋਈ ਚੀਜ਼ ਵੱਜੀ ਹੈ ਨਾ ਤੇ ਜਾਂ ਬੂਟੇ ਦੇ ਵਿੱਚ ਵੱਜ- ਬੂਟੇ 'ਚ ਨਹੀਂ,
ਓਵਰ ਸਪੀਡ ਹੋ ਸਕਦੀ ਆ।
ਓਵਰ ਸਪੀਡ ਹੋ ਸਕਦੀ ਤੇ ਜਾ ਕੇ ਜਿਵੇਂ ਆ ਬੂਟੇ ਨੇ, ਇਹਨਾਂ ਦੇ ਵਿੱਚ ਵੱਜੀ ਹੈ। ਡਰਾਈਵਰ ਵਾਲੀ ਸਾਈਡ ਤੇ ਬਿਲਕੁਲ ਹੀ ਇੱਕ ਹਿਸਾਬ ਨਾਲ ਖਤਮ ਹੀ ਹੋਈ ਪਈ ਹੈ। ਦੇਖੋ ਹੁਣ, ਫਿਰ ਵੀ ਆਰਾਮ ਨਾਲ ਗੱਡੀ ਚਲਾਉਣੀ ਚਾਹੀਦੀ ਹੈ। Don't drink and drive.
ਤੈਨੂੰ ਜਾਨੀਆਂ ਫਿਰ ਮੈਨੂੰ।
ਪਤਾ ਨਹੀਂ ਕੀ ਇੰਨਾ ਵੱਡਾ ਸਾਰਾ ਇਹਨੇ ਜਾਮ ਲਾਇਆ ਹੋਇਆ ਇੱਥੇ, ਪਤਾ ਉੱਪਰ ਤਾਰਾਂ ਵੀ ਚੱਕਦੇ ਪਏ ਆ ਨਾ। ਰੌਣਕ ਪਹੁੰਚ ਚੁੱਕੇ ਆ ਤੇ ਉਹਨਾਂ ਦਾ ਘਰ ਬਸ ਦੋ ਕਿਲੋਮੀਟਰ ਰਹਿ ਗਿਆ ਇੱਥੋਂ, ਅੱਧਾ ਕਿਲੋਮੀਟਰ।
ਅੱਧਾ ਕਿਲੋਮੀਟਰ।
ਤੇ ਪਰ ਆਪਾਂ ਦੱਸਿਆ ਨਹੀਂ, ਹਜੇ ਤੱਕ ਨਹੀਂ ਦੱਸਿਆ ਹੈਗਾ ਕਿ ਅਸੀਂ ਆਉਂਦੇ ਆ, ਕਿਉਂਕਿ ਇਹ ਸਰਪ੍ਰਾਈਜ਼ ਆ। ਇਹਦੇ ਅੰਦਰ ਨੂੰ ਜਾ ਕੇ ਤੇ ਨਹੀਂ
ਸਿੱਧਾ ਜਾਣਾ, ਜੇ ਲੈਣਾ ਕੁਛ ਤੇ ਫਿਰ ਵਾਪਸ ਚੱਲਦੇ ਆ।
ਅੱਛਾ ਨਹੀਂ ਲੈਣਾ। ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਤੇ ਨਾ ਜੇ ਉਹਨਾਂ ਦੇ ਘਰੇ ਨਹੀਂ ਗਏ, ਦੱਸਿਆ ਜੇ ਵਾਪਿਸ ਆਏ ਹਾਂ ਰੱਖੜੀ ਲੈਣ ਵਾਸਤੇ, ਮਾਰਕੀਟ 'ਚ ਘੁੰਮਦੇ ਪਏ ਆ। ਵਧੀਆ ਆ, ਠੀਕ ਹੈ, ਮਾਰਕੀਟ ਵਧੀਆ ਲੱਗਦਾ ਪਿਆ ਆ ਮੈਨੂੰ। ਇਹ ਉਹਨਾਂ ਚੋਂ ਨਾ ਕੋਈ ਮਿਲ ਜੇ ਸਾਨੂੰ ਇੱਥੇ, ਬਾਕੀ ਪਤਾ ਨਹੀਂ ਨਾ ਉਹਨਾਂ ਨੂੰ ਕਿ ਅਸੀਂ ਆਏ ਆ, ਸਰਪ੍ਰਾਈਜ਼ ਹੀ ਹੈ ਉਹਨਾਂ ਵਾਸਤੇ। ਚਲੋ,
ਹੋਰ ਬੇਟਾ, ਠੀਕ ਠਾਕ? ਸਤਿ ਸ੍ਰੀ ਅਕਾਲ। ਹੋਰ ਬੇਟਾ, ਠੀਕ?
ਆਪਣੀ ਮੇਰੀ ਭੈਣ ਵੱਲ ਤੇ ਆਪਾਂ ਇੱਥੇ ਬੈਠੇ ਹੋਏ ਆ, ਇੱਧਰ ਰੈਸਟ ਕਰਦੇ ਪਏ ਨੇ, ਕਿਉਂਕਿ ਆਪਾਂ ਦੱਸਿਆ ਨਹੀਂ ਤੇ ਉਹ ਇਦਾਂ ਹੀ ਸੀਗੀ। ਸਿਰ ਪੀੜ ਦੀ ਗੋਲੀ ਮੈਂ ਪੁੱਛਦੀ ਹਾਂ ਤੇ ਹਜੇ ਮੈਂ ਹਜੇ ਨਹੀਂ ਉਹਨੂੰ ਮਿਲਾਉਂਦੀ, ਬਾਅਦ ਚਲੋ ਮਿਲਾਈ ਬਾਅਦ ਚ ਮਿਲਾਉਂਗੀ। ਗੱਡੀ 'ਚ ਚੱਲੇ ਸਮਾਨ ਕੱਢਣ, ਚਾਹ ਪਾਣੀ ਪੀ ਲਿਆ। ਨਾ ਜੇ ਮੈਂ ਕਾਕਾ ਦਿਖਾਇਆ ਆ, ਨਾ ਕੋਈ ਫੈਮਿਲੀ ਦਾ ਮੈਂਬਰ ਅਜੇ ਦਿਖਾਇਆ ਆ, ਕਿਉਂਕਿ ਇੱਕ ਵਾਰੀ ਸਮਾਨ ਕੱਢ ਕੇ ਕਾਕੇ ਨੂੰ ਰੈਡੀ ਕਰਕੇ ਤਾਂ ਫਿਰ ਦਿਖਾਉਂਦੇ ਆ। ਮੈਂ ਕਿਹਾ ਚੱਲੀਏ ਸਮਾਨ ਕੱਢੀਏ ਤੇ ਫਿਰ ਜਿਹੜਾ ਸੂਟ ਮੈਂ ਲਿਆਈ ਹਾਂ ਕਾਕੇ ਨੂੰ ਉਹੀ ਪਾ ਕੇ ਫਿਰ ਕਾਕੇ ਨੂੰ ਮਿਲਾਵਾਂਗੇ। ਫੋਟੋਆਂ 'ਚ ਤਾਂ ਕਾਕਾ ਬੜਾ ਹੈਲਦੀ ਲੱਗਦਾ, ਸੋਹਣਾ, ਬਹੁਤ ਸੋਹਣਾ, ਬਟ ਵੀਕ ਆ। ਤੁਸੀਂ ਵੀ ਏਡੇ ਏਡੇ ਹੀ ਹੋ ਹਿਸਾਬ ਨਾਲ। ਮੰਨਤ ਵੀ ਸਾਡੀ ਐਡੀ ਕੀ ਸੀ ਤੇ ਹੁਣ ਦੇਖ ਲਓ, ਇਹ ਦੋ ਕਿਲੋ ਦੀ ਮਸਾਂ ਸੀਗੀ ਮੰਨਤ। ਹਮ, ਤੇ
ਗੱਡੀ ਆ ਜਿਹੜੀ ਉੱਥੇ।
ਨਾ, ਇੱਥੇ ਵੀ ਕੋਈ ਚੱਕਰ ਨਹੀਂ ਰਾਤ ਨੂੰ। ਬਾਹਰ ਖੜੇ ਰਹਿੰਦੇ ਨੇ ਆਪੇ।
ਠੀਕ।
ਸ਼ੁਕਰ ਹੈ ਰੱਬਾ, ਧੁੰਦ ਵੀ ਹੋ ਗਈ ਏ, ਕੋਈ ਡਰ ਨਹੀਂ ਹੈਗਾ।
ਫਿਰ ਕਾਫੀ ਦਿਨਾਂ ਬਾਅਦ ਜੇ ਬੋਲਣ ਲੱਗੇ, ਬੋਲਣਾ ਸ਼ੁਰੂ ਕੀਤਾ ਸੀ ਥੋੜ੍ਹਾ ਥੋੜ੍ਹਾ।
ਗੇੜਾ ਮਾਰ ਲਿਆ ਵੇ।
ਮੰਮੀ ਨੇ ਕਹਿਣਾ ਸੀ ਵਾਹਿਗੁਰੂ ਬੋਲ, ਇੱਕ ਓਂਕਾਰ ਬੋਲ, ਕੁਛ ਤਾਂ ਬੋਲ। ਮੰਮੀ ਨੇ ਕੋਸ਼ਿਸ਼ ਕਰਨੀ, ਇੰਝ ਵੇਖੀ ਜਾਣਾ, ਅੱਥਰੂ ਵੀ ਨਹੀਂ ਨਿਕਲਦੇ ਹੁੰਦੇ ਮੰਮੀ ਦੇ ਉਦੋਂ, ਪਾਣੀ ਜਿਵੇਂ ਸੁੱਕ ਹੀ ਗਿਆ ਸੀ ਅੱਖਾਂ ਵੇਖੀ।
ਹਾਂ। ਜੁਝਾਰ ਜੁਝਾਰ
ਹਾਂ, ਇਦਾਂ ਹੀ।
ਜੁਝਾਰ ਜੁਝਾਰ ਆਈ ਜੁਝਾਰ। ਉਹ ਦੁੱਧ ਲੱਭਣ ਨਹੀਂ, ਉਹ ਉਹ ਦੁੱਧ ਲੱਭਦਾ।